ਬਾਰਿਸ਼ ਪੈਣ ਕਾਰਨ ਸੜਕਾਂ ਤੇ ਖੜੇ ਪਾਣੀ ਦੇ ਕਾਰਨ ਕਾਫੀ ਮੱਛਰ ਅਤੇ ਮੱਖੀਆਂ ਹੋਣ ਦੇ ਵੇਖਦਿਆਂ ਸ਼੍ਰੀ harmandir sahib ਦੇ ਬਾਹਰ ਹੈ ਜੋ ਫੋਗਿੰਗ ਦੀ ਸੇਵਾ ਕੀਤੀ ਜਾ ਰਹੀ ਹੈ। SGPC ਦੇ ਕੁਝ ਸੰਸਥਾਵਾਂ ਦੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਸੋ ਦੱਸ ਦਈਏ ਕਿ ਸੰਗਤਾਂ ਵਾਸਤੇ ਸਰਾਵਾ ਜੋੜੇ ਘਰਾਂ ਦੇ ਵਿੱਚ ਹੀ ਸਪਰੇਅ ਕੀਤੀ ਜਾ ਰਹੀ ਹੈ ਤਾਂ ਜੋ ਸੰਗਤ ਨੂੰ ਮੱਛਰ ਮਲੇਰੀਆ ਤੋਂ ਬਚਾਇਆ ਜਾ ਸਕੇ। ਹੈਰੀਟੇਜ ਸਟਰੀਟ ਤੇ ਲਗਾਤਾਰ ਪਾਣੀ ਖੜਨ ਨਾਲ ਕਾਫੀ ਮੱਛਰ ਹੈ ਜੋ ਪੈਦਾ ਹੋ ਚੁੱਕੇ ਨੇ, ਜਿਸ ਨੂੰ ਵੇਖਦਿਆਂ ਫੋਗਿੰਗ ਦੀ ਸੇਵਾ ਕੀਤੀ ਜਾ ਰਹੀ ਹੈ ਤੇ ਗੰਦਗੀ ਕਾਰਨ ਮੱਖੀਆਂ ਮੱਛਰ ਪੈਦਾ ਹੋ ਰਹੇ ਨੇ ਤਾਂ ਜੋ ਇਹ ਜ਼ਿਆਦਾ ਪੈਦਾ ਨਾ ਹੋ ਜਾਣ। ਸੀਵਰੇਜ ਬਲੋਕ ਹੋਣ ਕਾਰਨ ਗੰਦਗੀ ਵੀ ਹੋ ਰਹੀ ਸੀ, ਜਿਸ ਦੇ ਚੱਲਦਿਆਂ ਫੋਗਿੰਗ ਦੀ ਸੇਵਾ ਕੀਤੀ ਜਾ ਰਹੀ ਹੈ।
ਮੇਰਾ ਨਾਮ ਕੁਲਵੰਤ ਸਿੰਘ ਜੀ ਤੇ ਇਹ ਦਰਬਾਰ ਸਾਹਿਬ ਦੇ ਚੁਗਿਰਦੇ ਜਿੰਨੇ ਰਸਤੇ ਨੇ ਸ਼ਹੀਦਾਂ ਵਾਲੇ, ਉਹਨਾਂ ਦੀ ਸੇਵਾ ਇਹ ਆਰੰਭ ਕੀਤੀ ਜੀ ਫੋਗ ਮਸ਼ੀਨ ਲੈ ਕੇ। ਤੇ ਆ ਜਿਹੜਾ ਹੁਣ ਬਰਸਾਤਾਂ ਆਰੰਭ ਹੋ ਗਈਆਂ ਨੇ ਤੇ ਮੱਛਰ ਮੱਖੀ ਆਮ ਹੀ ਆਉਣਾ ਤੇ ਅੱਗੇ ਡੇਂਗੂ ਵੀ ਆਉਣਾ, ਤੇ ਸੰਗਤਾਂ ਦੀ ਵੀ ਆਵਾਜ਼ ਸੀ ਵੀ ਇਹ ਜ਼ਰੂਰੀ ਹੈ। ਤੇ ਉਹ ਸੰਗਤਾਂ ਦੀ ਆਵਾਜ਼ ਨੂੰ ਹੀ ਮੁੱਖ ਰੱਖਦਿਆਂ ਹੋਇਆਂ ਸੱਚਖੰਡ ਸ੍ਰੀ harmandir sahib ਜੀ ਦੇ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਸੇਵਾ ਆਰੰਭ ਕੀਤੀ ਹੈ ਜੀ।
ਇਸ ਦੇ ਵਿੱਚ ਖਰਚਾ ਵੀ ਆਉਂਦਾ, ਕਿੰਨੇ ਸੇਵਾਦਾਰ ਜੁੜੇ ਨੇ ਇਸ ਸੇਵਾ ਦੇ ਵਿੱਚ?
ਅੱਜ ਇਹ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਆਰੰਭ ਹੀ ਕੀਤੀ ਆ। ਤੇ ਨਗੱਜੇ ਤੋਂ ਨੇ ਸਿੰਘ ਭਾਈ ਮਲਕੀਤ ਸਿੰਘ ਜੀ, ਉਹਨਾਂ ਨੂੰ ਬੇਨਤੀ ਕੀਤੀ, ਅੱਜ ਦਾ ਖਰਚਾ ਉਹਨਾਂ ਨੇ ਲਿਆ ਹੈ। ਤੇ ਤਕਰੀਬਨ ਅਸੀਂ ਵੈਸੇ ਖਰਚਾ ਮਿਥਿਆ ਸੀ ਇਹਦਾ ਵੀ 2500 ਤੋਂ 3000, ਤੇ ਮੈਨੂੰ ਲੱਗਦਾ ਵੀ 20-25 ਲੀਟਰ ਤੇਲ ਇਹ ਸਾਰੇ ਰਸਤਿਆਂ 'ਚ ਲੱਗ ਜਾਣਾ ਇਹਨਾਂ ਜੀ। ਨਾਲ 1500 ਦੀ ਸ਼ੀਸ਼ੀ ਦਵਾਈ ਵੀ ਆਉਂਦੀ ਹੈ, ਉਹ ਚਲੋ 2-3 ਟਾਈਮ ਨਾਲ ਕੱਢ ਦਿਆ ਕਰੇਗੀ। ਪੈਟਰੋਲ ਲੱਗਦਾ, ਹੋਰ ਇਸ ਤਰ੍ਹਾਂ ਦੇ ਖਰਚੇ ਜਿਹੜੇ ਕਿ ਨਹੀਂ ਇਹ ਆ ਜਾਂਦੇ ਜੀ ਨਾਲ।
ਤੁਸੀਂ ਸ਼ਰਧਾਲੂਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਲੱਖਾਂ ਦੀ ਤਾਦਾਦ ਵਿੱਚ ਰੋਜ਼ ਸ਼ਰਧਾਲੂ ਆਉਂਦੇ ਨੇ, ਮਗਰ ਦੁਕਾਨਦਾਰਾਂ ਤੋਂ ਜਦੋਂ ਚੀਜ਼ਾਂ ਲੈਂਦੇ ਨੇ ਤੇ ਕਈ ਚੀਜ਼ਾਂ ਇਸ ਤਰ੍ਹਾਂ ਰਾਹਾਂ 'ਤੇ ਸੁੱਟ ਦਿੰਦੇ ਨੇ, ਉਸ ਨਾਲ ਗੰਦਗੀ ਫੈਲਦੀ ਹੈ, ਡੇਂਗੂ ਆਉਂਦਾ, ਮੱਛਰ ਆਉਂਦਾ, ਉਹਨਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ?
ਹਾਂਜੀ, ਸੰਗਤਾਂ ਨੂੰ ਬੇਨਤੀ ਕਰਾਂਗਾ ਮੈਂ ਵੀ ਸੰਗਤਾਂ ਰੱਬ ਵਰਗੀਆਂ ਹੁੰਦੀਆਂ ਨੇ, ਪਰ ਕਿਸੇ ਵੇਲੇ ਜਦੋਂ ਆਉਂਦੇ ਨੇ ਸ਼ਰਧਾਲੂ ਤੇ ਉਹ ਥੋੜ੍ਹੀ ਜਿਹੀ ਸੋਚ ਨੂੰ ਆਪਣੀ ਨੂੰ ਉੱਚਾ ਰੱਖਣ ਵੀ ਅਸੀਂ ਸੱਚਖੰਡ ਅੰਮ੍ਰਿਤਸਰ ਇਹ ਸਿਫਤੀ ਦਾ ਘਰ ਆ, ਉੱਥੇ ਜਾ ਕੇ ਗੰਦਗੀ ਨਹੀਂ ਪਾਉਣੀ। ਹੁਣ ਇੱਥੇ ਇੱਕ ਇੱਕ ਲਿਫਾਫਾ ਵੀ ਕਿੰਨੇ ਲੱਖਾਂ ਨਾਲ ਆਉਂਦੇ ਆ ਤੇ ਲੈ ਕੇ ਸੁੱਟਣ ਤੇ ਉਹ ਗੰਦਗੀ ਪਈ ਜਾਂਦੀ ਹੈ ਜੀ। ਆਹ ਦੇਖੋ ਹੁਣ ਕਿੰਨੇ ਲਿਫਾਫੇ ਸੰਗਤਾਂ ਨੇ ਸੁੱਟੇ ਆ। ਤੇ ਉਹਦੇ ਨਾਲ ਇਹ ਮੈਂ ਸੰਗਤਾਂ ਨੂੰ ਤੇ ਦੁਕਾਨਦਾਰਾਂ ਨੂੰ ਬੇਨਤੀ ਕਰਾਂਗਾ ਵੀ ਇਹ ਧਿਆਨ ਦੇਣ ਤੇ ਹੱਲ ਹੋ ਸਕਦਾ ਬਹੁਤ ਕੁਛ।
ਇਹ ਸੇਵਾ ਕਿੰਨੀ ਦੇਰ ਲਈ ਨਿਭਾਈ ਜਾਵੇਗੀ, ਕਿਉਂਕਿ ਕਿਹੜੇ ਕਿਹੜੇ ਰਾਹਾਂ 'ਚ ਜੇ ਗੱਲ ਕੀਤੀ ਜਾਵੇ, ਕਿਹੜੇ ਕਿਹੜੇ ਰਾਹਾਂ 'ਚ ਨਿਭਾਈ ਜਾਵੇਗੀ?
ਇਹ ਜਿਹੜੀ ਅਕਤੂਬਰ ਤੱਕ ਤੇ ਜਿੰਨਾ ਚਿਰ ਠੰਡ ਨਹੀਂ ਆਉਂਦੀ ਓਨਾ ਦੇਰ ਤੇ ਮੱਛਰ ਰਹਿੰਦਾ ਹੀ ਆ ਜੀ, ਤੇ ਉਨੀ ਦੇਰ ਆਪਾਂ ਇਹ ਸੇਵਾ ਕਰਾਂਗੇ ਜੀ। ਇਹਦਾ ਜਿੰਨਾ ਇਲਾਕਾ ਵਾ, ਇਹ ਹਫ਼ਤੇ 'ਚ 2 ਦਿਨ ਸੇਵਾ ਹੋਊ ਤੇ ਫੇਰ ਕੰਮ ਸੂਤਰ ਪੈਣਾ। ਅਸੀਂ ਚਾਹੁੰਦੇ ਵੀ ਫਾਰਮੈਲਿਟੀ ਵੀ ਨਾ ਹੋਵੇ, ਕੰਮ ਹੋਵੇ ਗੁਰੂ ਰਾਮਦਾਸ ਜੀ ਦੇ ਚਰਨਾਂ ਦਾ, ਤੇ ਹੁਣ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਆ। ਤੇ ਮੈਂ ਸੰਗਤਾਂ ਨਾਲ ਵੀ ਬੇਨਤੀ ਕਰਾਂਗਾ ਵੀ ਇਹਦਾ ਖਰਚਾ 3000 ਤੋਂ 3500 ਤੱਕ ਹੈਗਾ। ਸਿੱਧੀ ਆਣ ਕੇ ਸੇਵਾ, ਸਾਨੂੰ ਤੇਲ ਵਗੈਰਾ ਲਿਆ ਕੇ ਇੱਕ ਦਿਨ ਆਣ ਕੇ ਆਪ ਆਪ ਵੀ ਸੇਵਾ ਕਰ ਸਕਦੇ ਨੇ। ਹਾਂਜੀ।
ਮੈਂ ਮੈਨੇਜਰ ਕੋਠਾ ਸਾਹਿਬ ਵੱਲਾ ਸਰਦਾਰ ਜੋਬਨਜੀਤ ਸਿੰਘ ਜੀ ਸ਼ੰਕਰਪੁਰਾ ਜੀ।
ਕੀ ਕਹਿਣਾ ਚਾਹੋਗੇ ਕਿ ਬਰਸਾਤੀ ਮੌਸਮ ਹੈਗਾ, SGPC ਵੱਲੋਂ ਤੇ ਕੁਝ ਸੰਸਥਾਵਾਂ ਦੇ ਵੱਲੋਂ ਉਪਰਾਲਾ ਕੀਤਾ ਗਿਆ ਡੇਂਗੂ ਮੱਛਰ ਨੂੰ ਕੰਟਰੋਲ ਕਰਨ ਵਾਸਤੇ?
ਸਾਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੇਂ-ਸਮੇਂ ਸਿਰ ਜੋ ਵੀ ਉਪਰਾਲੇ ਹੁੰਦੇ ਆ, ਬਹੁਤ ਹੀ ਸ਼ਲਾਘਾਯੋਗ ਹੁੰਦੇ ਆ। ਸਾਡੇ ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਧਾਮੀ ਤੇ ਸਾਡੇ ਮੁੱਖ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ, ਚੰਗੀ ਸੋਚ ਉਹਨਾਂ ਦੀ ਤੁਸੀਂ ਵੇਖਣ 'ਚ ਆਈ ਆ। ਤੇ ਵੇਖ ਲਓ, ਜਿਵੇਂ ਮੀਂਹ ਆਏ ਆ ਤੇ ਮੱਛਰ ਆਉਣ ਦਾ ਡਰ ਸੀ, ਤੇ ਉਹਨਾਂ ਨੇ ਇਹ ਸਾਰਾ ਜਿਹੜਾ ਪ੍ਰਦੂਸ਼ਣ ਆ, ਜਿਹੜਾ ਦੂਜਾ ਤੀਜਾ ਮੱਛਰ ਮਾਰਨ ਵਾਲੀ ਦਵਾਈ ਫੈਲਾਈ ਆ, ਤੇ ਉਹ ਬਹੁਤ ਵਧੀਆ ਸੁੰਦਰ ਉਪਰਾਲਾ ਕੀਤਾ ਜੀ ਉਹਨਾਂ ਨੇ।
ਲੱਗਦਾ
ਹਾਂਜੀ, ਤੇ ਸੰਸਥਾਵਾਂ ਨੂੰ ਵੀ ਇਹ ਉਹਨਾਂ ਦਾ ਵੀ ਫਰਜ਼ ਬਣਦਾ ਜੀ ਸਾਰਿਆਂ ਸਾਡਾ ਸਹਿਯੋਗ, ਗੁਰਦੁਆਰਾ ਕਮੇਟੀ ਦਾ ਸਹਿਯੋਗ ਦੇਣ, ਤਾਂ ਜੋ ਇਹ ਜਿਹੜੀ ਇਹਦੀ ਸੁੰਦਰਤਾ ਵਾ, ਜਿੱਦਾਂ ਬੱਚੇ ਕੁਲਫੀਆਂ ਖਾ ਕੇ ਦੂਜਾ ਤੀਜਾ ਡਸਟਬਿਨ 'ਚ ਨਹੀਂ ਸੁੱਟਦੇ, ਉਹ ਕੂੜਾ ਕਰਕਟ ਬਾਹਰ ਫੈਲਾ ਦਿੰਦੇ ਆ। ਇਹ ਸੱਚਖੰਡ ਸ੍ਰੀ harmandir sahib ਇੱਕ ਰੂਹਾਨੀਅਤ ਦਾ ਕੇਂਦਰ ਆ, ਤੇ ਇੱਥੇ ਆਣ ਕੇ ਸਾਨੂੰ ਇਹ ਆਪਣੀ ਸੇਵਾ ਕਰਨੀ ਚਾਹੀਦੀ ਆ। ਜਿਹੜਾ ਕੋਈ ਕੂੜਾ ਕਰਕਟ ਹੈ, ਜੇ ਕੋਈ ਸੁੱਟਦਾ ਵੀ ਆ ਤੇ ਉਹਨੂੰ ਵੀ ਸਮਝਾਉਣਾ ਚਾਹੀਦਾ।
ਦੁਕਾਨਦਾਰਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ।
ਦੁਕਾਨਦਾਰਾਂ ਨੂੰ ਮੈਂ ਬੇਨਤੀ ਕਰਦਾ, ਉਹਨਾਂ ਨੂੰ ਅਪੀਲ ਕਰਦਾ ਮੈਂ, ਸਾਡੇ ਵੀਰ ਨੇ ਚਲੋ ਉਹਨਾਂ ਦੁਕਾਨਾਂ ਲਾਈਆਂ, ਉੱਥੋਂ ਉਹਨਾਂ ਦੀ ਰੋਜੀ ਰੋਟੀ ਪਲਦੀ ਆ, ਪਰ ਉਹ ਵੀ ਉਹਨਾਂ ਨੂੰ ਇਹ ਕਹਿਣ ਕਿ ਜਿਹੜਾ ਬਾਹਰ ਜਿਹੜਾ ਡਸਟਬਿਨ ਦੇ ਵਿੱਚ ਹੀ ਉਹ ਕੂੜਾ ਸੁੱਟਿਆ ਜਾਵੇ।
ਇਹ ਲੱਗਦਾ ਕਿ ਬਰਸਾਤੀ ਮੌਸਮ ਹੈਗਾ, ਬਹੁਤ ਜ਼ਰੂਰੀ ਸਪਰੇਅ ਹੈਗੀ ਸੀ।
ਬਹੁਤ ਚੰਗੀ ਗੱਲ ਹੈ ਜੀ, ਬਹੁਤ ਮੈਂ ਤੁਹਾਨੂੰ ਦੱਸਣ ਡਿਆ ਕਿ ਬਹੁਤ ਚੰਗੀ ਸਬੂਤ ਦਿੱਤਾ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਤੇ ਇਹ ਸੰਸਥਾ ਦੇ ਜਿਹੜੇ ਸਾਡੇ ਮੁਖੀਆ ਸਰਦਾਰ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ ਹੋਣਾਂ ਨੇ ਜੀ।